ਲੈ ਦੱਸ, ਤੁਸੀਂ ਤੇ ਐਉਂ ਬੇਫਿਕਰੇ ਹੋ ਕੇ ਲੰਮੇ ਪਏ ਹੋ ਜਿੱਦਾਂ ਕੋਈ ਟੈਨਸ਼ਨ ਹੀ ਨਹੀਂ ਹੁੰਦੀ, ਤੇ ਮੈਨੂੰ ਰਾਤ ਦਿਨ ਟੈਨਸ਼ਨ ਦੇ ਨਾਲ ਨੀਂਦ ਨਹੀਂ ਆਉਂਦੀ।
ਤੇ ਫੇਰ ਦੱਸ ਮੈਂ ਕਰਾਂ, ਮੈਂ ਤਾਂ ਬਹਿਣਾ ਹੀ ਆ ਹੁਣ, ਤੂੰ ਟੈਨਸ਼ਨ ਕਾਹਦੀ ਲਈ ਜਾਨੀ ਆ?
ਦੱਸ ਟੈਨਸ਼ਨ ਨਾ ਲਵਾਂ? ਘਰ ਤੁਹਾਡੀ ਭੈਣ ਬਿਮਾਰ ਪਈ ਆ, ਉਹਦੇ ਤੇ ਪੰਡਾਂ ਨਾਲ ਰੁਪਈਏ ਲੱਗਣ ਡਏ ਆ, ਤੇ ਇੰਨਾ ਪੈਸਾ ਆਊਗਾ ਕਿੱਥੋਂ?
ਉਹ ਲਾਉਣੇ ਆ, ਦੱਸ ਕੀ ਕਰੀ ਫਸੀ ਨੂੰ, ਕੀ ਕਿੱਥੋਂ ਲਿਆਉਣੇ ਤੇ ਪੈਣੇ ਹੀ ਹੁਣ।
ਮੇਰੀ ਗੱਲ ਸੁਣੋ, ਤੁਸੀਂ ਏਦਾਂ ਕਰੋ ਵੀ ਕਵਲ ਦੀ ਸੱਸ ਨੂੰ ਫੋਨ ਕਰੋ। ਮੰਮੀ ਦਾ ਕੀ ਆ, ਮੰਮੀ ਨੇ ਤੇ ਆਪਣੀ ਆਕੜ ਦੀ ਮਾਰੀ ਨੇ ਕਹਿਣਾ ਵਾ ਵੀ ਮੈਂ ਨਹੀਂ ਕਿਸੇ ਨੂੰ ਕਹਿਣਾ, ਫਿਰ ਵੀ ਉਹਨਾਂ ਦਾ ਥੋੜਾ ਬਾਲਾ ਫਰਜ਼ ਵਾ, ਕੀ ਪਤਾ ਵਾ ਪੈਸੇ ਦੇ ਹੀ ਦੇਣ ਸਾਨੂੰ ਥੋੜੇ ਬਾਲੇ।
ਗੱਲ ਤੇ ਠੀਕ ਆ, ਚੱਲ ਆ ਕੇ ਵੇਖ ਲੈਨੇ ਕੀ ਕੁੰਦੀ ਗਾੜੀਓ।
ਲਾਓ ਹਾਂ ਭਲਾ ਫੋਨ, ਕੀ ਆਂਦੀ ਆ।
ਹੁਣੇ ਲਾ ਲੈਨੇ, ਨੰਬਰ ਤੇ ਮੇਰੇ ਕੋਲ ਹੈਗਾ ਸੀ ਉਹਦਾ ਇੱਥੇ। ਲਾਤਾ, ਵੇਖੋ ਚੁੱਕਦੀ ਹੁਣ ਕਿ ਨਹੀਂ। ਮੇਰੇ ਸਾਹ ਚੁੱਕਣ ਨਾ ਪੈ, ਚੁੱਕ ਲਿਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ, ਗੁਰਨਾਮ ਬੋਲਣ ਡਿਆ ਮੈਂ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਠੀਕ ਠਾਕ? ਅੱਜ ਤੈਨੂੰ ਮਾਸੀ ਦਾ ਕਿੱਥੋਂ ਚੇਤਾ ਆ ਗਿਆ?
ਉਹ ਲੈ ਮਾਸੀ, ਤੁਹਾਡਾ ਚੇਤਾ ਕਿੱਥੇ ਭੁੱਲਿਆ ਸੀ। ਮੈਂ ਦੱਸਣਾ ਸੀ ਵੀ ਭੈਣ ਨੂੰ ਸੱਟ ਬੜੀ ਲੱਗੀ ਆ, ਉਹ ਤੇ ਮੰਜੇ ਤੇ ਪੈ ਗਈ ਆ, ਕੁੰਦੀ ਸਹਿੰਦੀ ਨਹੀਂ ਆ, ਤੇ ਤੁਸੀਂ ਉਹਦਾ ਪਤਾ ਨਹੀਂ ਲਿਆ।
ਪਤਾ ਤੇ ਅਸੀਂ ਤਾਂ ਹੀ ਲੈਂਦੇ ਨਾ ਜੇ ਸਾਨੂੰ ਕੋਈ ਸੁਨਾਹ ਘੱਲਦੇ ਜਾਂ ਤੁਸੀਂ ਫੋਨ ਕਰਕੇ ਦੱਸਦੇ। ਅੱਜ ਤੁਸੀਂ ਦੱਸਤਾ ਵਾ ਵੀ ਉਹਦੇ ਸੱਟ ਲੱਗੀ ਆ, ਪਹਿਲਾਂ ਤਾਂ ਨੀ ਨਾ ਸਾਨੂੰ ਦੱਸਿਆ ਵੀ ਸੱਟ ਲੱਗੀ ਉਹਦੇ।
ਉਹ ਦੱਸਣਾ ਮਾਸੀ ਜੀ ਕੀ ਸੀ ਮੈਂ, ਮੈਨੂੰ ਤੇ ਬਿਪਤਾ ਇੰਨੀ ਪੈ ਗਈ ਨਾ, ਉੱਤੋਂ ਮੈਂ ਇਕੱਲਾ ਜਾਣਾ ਸੀ, ਕਦੀ ਭੈਣ ਚੁੱਕ ਕੇ ਹਸਪੀਟਲ, ਕਦੀ ਘਰ ਤੇ ਕਦੀ ਕੇ ਹਸਪੀਟਲ, ਸਮਝ ਨਹੀਂ ਲੱਗੀ ਮੇਰੇ ਨਾਲ ਬਣ ਕੀ ਗਿਆ ਵਾ।
ਵੇ ਬਾਕੀ ਗੱਲਾਂ ਤੂੰ ਛੱਡ, ਇਹ ਮੈਨੂੰ ਦੱਸ ਵੀ ਜੋ ਤੈਨੂੰ ਮੈਂ ਕਿਹਾ ਸੀ ਉਹਦਾ ਕੀ ਕੀਤਾ, ਉਹਦਾ ਕੀ ਸੋਚਿਆ ਈ ਓ?
ਉਹ ਲੈ ਮਾਸੀ ਜੀ, ਉਹਦਾ ਕੀ ਸੋਚਣਾ ਵਾ, ਤੁਹਾਡਾ ਪੋਤਾ, ਤੁਹਾਡੀ ਨੂੰਹ, ਤੁਹਾਡਾ ਰਹਿਣਾ ਵਾ, ਜਦੋਂ ਮਰਜ਼ੀ ਲੈ ਜਾਓ ਉਹਨੂੰ, ਅਸੀਂ ਦੱਸੋ ਕੀ ਕਰ ਸਕਦੇ ਉਹਦੇ 'ਚ। ਨਾਲੇ ਮੈਂ ਪਤਾ ਕੀ ਆਂਦਾ ਸੀ ਵੀ ਭੈਣ ਤੇ ਪੈਸੇ ਬਹੁਤ ਲੱਗ ਗਏ ਮੇਰੇ, ਮੇਰੇ ਜੋ ਪੱਲੇ ਸੀ ਨਾ ਮੈਂ ਸਭ ਕੋ ਲਾਤਾ, ਜੋ ਕੌਡੀਆਂ ਜੋੜੀਆਂ ਵਾ। ਤੁਹਾਨੂੰ ਵੀ ਪਤਾ ਮੇਰੀ ਹਾਲਤ ਦਾ ਵੀ ਕਿੰਨੀ ਕੁ ਜ਼ਮੀਨ ਤੇ ਨਿਕਲੇ ਆ, ਰੋਟੀ ਪਾਣੀ ਮਸਾਂ ਚੱਲਣ ਡਿਆ। ਮੈਂ ਚਾਹੁੰਦਾ ਸੀ ਵੀ ਚੱਲ ਥੋੜੇ ਬੜੇ ਕਵਲ ਤੇ ਪੈਸੇ ਤੁਸੀਂ ਲਾਣ ਦੇ, ਇਲਾਜ ਹੁੰਦਾ, ਵਿਚਾਰੀ ਮੰਜੇ ਤੋਂ ਉੱਠ ਜਾਂਦੀ ਉਹ।
ਵੇ ਪਹਿਲਾਂ ਤੇ ਤੂੰ ਬੜੀਆਂ ਫੜਾਂ ਮਾਰਦਾ ਸੀ, ਹੁਣ ਤੇਰੀ ਬੜੀ ਛੇਤੀ ਹਵਾ ਨਿਕਲੀ ਆ। ਬਾਕੀ ਇਹ ਕਿ ਮੈਨੂੰ ਕਵਲ ਦਾ ਕੋਈ ਮਤਲਬ ਨਹੀਂ ਆ, ਮਰੇ ਭਾਵੇਂ ਜੀਵੇ, ਤੁਹਾਡੀ ਕੁੜੀ ਆ, ਇਲਾਜ ਕਰਾਉਣਾ ਕਰਾਓ, ਨਹੀਂ ਕਰਾਉਣਾ ਨਾ ਕਰਾਓ। ਤੇ ਬਹੁਤੀ ਗੱਲ ਵਾ ਤੇ ਮੈਂ ਆਪਣਾ ਪੋਤਾ ਲੈ ਜਾਨੀ ਆ, ਮੈਨੂੰ ਸਿਰਫ ਮੇਰਾ ਪੋਤਾ ਚਾਹੀਦਾ ਵਾ, ਕਵਲ ਨਾਲ ਮੈਨੂੰ ਕੋਈ ਮਤਲਬ ਨਹੀਂ ਆ।
ਨਾ ਨਾ ਮਾਸੀ ਜੀ, ਏਦਾਂ ਨਾ ਕਹੋ, ਜੇ ਤੁਸੀਂ ਪੋਤਾ ਲਿਆਏ ਨਾ ਜੀ ਸਦਕੇ ਲੈ ਜਾਓ, ਪਰ ਉਹ ਵੀ ਤੁਹਾਡੀ ਨੂੰਹ ਵਾ, ਉਹਦਾ ਵੀ ਸੋਚਣਾ ਵਿਚਾਰੀ ਦਾ, ਉਹ ਤਾਂ ਮੰਜੇ ਤੇ ਪਈ ਆ, ਉਹਨੇ ਪਤਾ ਨਹੀਂ ਜੀਣਾ ਕਿ ਮਰਨਾ ਵਿਚਾਰੀ ਨੇ।
ਵੇ ਮੈਨੂੰ ਬਹੁਤੀਆਂ ਗੱਲਾਂ ਦੀ ਨੀ ਲੋੜ, ਮੈਂ ਜੋ ਤੈਨੂੰ ਕਹਿਣ ਡਈ ਆ ਨਾ ਉਹੀ ਹੋਣਾ ਵਾ, ਮੈਂ ਆਪਣਾ ਪੋਤਾ ਖੜਨਾ ਵਾ ਬਸ।
ਚਲੋ ਠੀਕ ਆ ਮਾਸੀ ਜੀ, ਫਿਰ ਤੁਹਾਡੀ ਮਰਜ਼ੀ।
ਸੁਣ ਲਾ ਗੱਲਾਂ ਇਹਨਾਂ ਦੀਆਂ, ਇਹਦੀ ਹਵਾ ਹੀ ਬੜੀ ਬੁੱਢੜੀ ਦੀ ਤੇ ਅਜੇ ਤੂੰ ਆਖਣੀ ਪੈਸੇ ਲਾ ਦੂਗੀ, ਕਿੱਥੋਂ ਲਾਣੇ ਪੈਸੇ ਇਹਨੇ ਤੇ?
ਮੈਂ ਤੇ ਇਹੋ ਆਸ ਤੇ ਬੈਠੀ ਸੀ ਵੀ ਖਣੀ ਥੋੜੇ ਬਾਲੇ ਪੈਸਿਆਂ ਦੀ ਹਾਂ ਕਰ ਦੇ, ਪਰ ਨਾ, ਉਹਨੇ ਤੇ ਬਿਲਕੁਲ ਹੀ ਪੱਲਾ ਝਾੜ ਦਿੱਤਾ ਵੀ ਮੇਰੇ ਕੋਲ ਹੀ ਕੱਖ ਹੈ ਨਹੀਂ ਆ।
ਅਸੀਂ ਤੇ ਬੜਾ ਕਸੂਤੇ ਫਸ ਗਏ ਆਂ।
ਲੈ ਦੱਸ, ਕਸੂਤਾ ਕਾਹਦਾ ਫਸ ਗਏ ਆ? ਮੈਂ ਤੇ ਆਨੀ ਆ ਵੀ ਉਹ ਮੁੰਡਾ ਆਂਦੇ ਆ ਨਾ ਤੇ ਦੇ ਦੋ ਉਹਨਾਂ ਨੂੰ। ਇੱਕ ਬੰਨੇ ਤੇ ਅਸੀਂ ਭੈਣ ਦੀਆਂ ਦਵਾਈਆਂ ਦਾਰੂ ਤੇ ਖਰਚਾ ਕਰੀਏ ਤੇ ਦੂਜੇ ਬੰਨੇ ਅਸੀਂ ਮੁੰਡੇ ਦੀਆਂ ਸਕੂਲ ਦੀਆਂ ਫੀਸਾਂ ਭਰੀਏ, ਸਾਡੇ ਕੋਲ ਨਹੀਂ ਇੰਨਾ ਖਰਚਾ ਹੈਗਾ।
ਤੈਨੂੰ ਕੀ ਲੱਗਦਾ, ਭੈਣ ਜਾਣ ਦੂ ਆਪਣਾ ਮੁੰਡਾ ਉੱਥੇ?
ਓਏ ਹੋਏ, ਤੁਸੀਂ ਵੀ ਨਾ ਝੱਲਿਆਂ ਵਾਲੀਆਂ ਮਾਰਦੇ ਹੀ ਹੋ। ਦੱਸੋ ਵੀ ਭੈਣ ਨੂੰ ਸੁਰਤ ਬੁੱਧ ਤੇ ਹੈ ਨਹੀਂ ਆ, ਮਰਿਆਂ ਦੇ ਬਰੋਬਰ ਤੇ ਉਹ ਹੈਗੀ ਆ। ਜਿੱਥੇ ਪਈ ਜੀ ਕੀਤਾ ਤੇ ਕਿਸੇ ਨੇ ਪਾਸਾ ਥਲਤਾ ਉਹਦਾ ਤੇ ਥਲਤਾ, ਨਹੀਂ ਤੇ ਉੱਥੇ ਹੀ ਪਈ ਰਹਿੰਦੀ ਆ। ਭੈਣ ਨੂੰ ਨੀ ਕੁੱਖ ਵੀ ਪਤਾ ਹੁਣ ਵੀ ਮੇਰਾ ਮੁੰਡਾ ਕਿੱਥੇ ਤੁਰਿਆ ਫਿਰਦਾ ਵਾ। ਤੇ ਤੁਸੀਂ ਏਦਾਂ ਕਰੋ ਵੀ ਥੋੜਾ ਬਾਲਾ ਖਰਚਾ ਘਟਾਓ। ਸਾਡੇ ਵੀ ਬੱਚੇ ਆ, ਆਪਣੇ ਵੀ ਨਿਆਣਿਆਂ ਦਾ ਕੁਛ ਸੋਚਣਾ ਕਿ ਨਹੀਂ ਸੋਚਣਾ? ਨਿਰਾ ਉਹਦਾ ਹੀ ਸੋਚੀ ਜਾਣਾ ਵਾ, ਉਹਦੇ ਤੇ ਪੈਸਾ ਧੇਲਾ ਲਾਈ ਜਾਣਾ ਵਾ।
ਗੱਲ ਤੇਰੀ ਠੀਕ ਆ, ਜੇ ਤੇ ਇਦਾਂ ਹੋ ਜੇ ਫਿਰ ਤੇ ਵਧੀਆ ਵਾ, ਨਾਲੇ ਆਪੇ ਆਪਣਾ ਬੱਚਾ ਪਾਲਣਗੇ, ਸਾਨੂੰ ਕੀ ਹੈ ਨਾ।
ਆਹੋ,
ਉਹਨਾਂ ਦਾ ਖੂਨ ਵਾ।
ਜਿਹੜੀਆਂ ਇੰਨੀਆਂ ਗੱਲਾਂ ਕਰਦੇ ਆ, ਭਲਕੇ ਉੱਥੇ ਜ਼ਮੀਨ ਜਾਇਦਾਦ ਦਾ ਵੀ ਹਿੱਸੇਦਾਰ ਬਣੂਗਾ, ਇੱਥੋਂ ਉਹਨੂੰ ਕੀ ਮਿਲਣਾ ਵਾ? ਨਾਲੇ ਉਹਦੀ ਜ਼ਿੰਦਗੀ ਬਣ ਜੂਗੀ, ਉਹਦੀ ਦਾਦੀ ਆ, ਉਹਨੂੰ ਚੰਗੇ ਸਕੂਲੇ ਪਾਊਗੀ।
ਗੱਲ ਠੀਕ ਤੇਰੀ ਸਿਆਣੀ, ਜੇ ਗੱਲ ਬਣ ਜੇ ਤੇ ਬਹੁਤ ਵਧੀਆ ਗੱਲ ਆ। ਮਾਤਾ ਮੰਨ ਜੂ ਸਾਡੀ?
ਮਾਤਾ ਮੰਨੂਗੀ, ਮੰਨੂਗੀ ਕਿਉਂ ਨਹੀਂ? ਨਹੀਂ ਤੇ ਮੈਂ ਮਨਾਉਣ ਜਾਂਦੀ ਆ ਉਹਨੂੰ।
ਚੱਲ ਠੀਕ ਆ ਫਿਰ, ਆ ਲੈਂਦੇ ਮਾਸੀ ਨੂੰ।
ਹਾਏ ਰੱਬਾ, ਇੰਨੀ ਮੇਰੀ ਕਿਸਮਤ ਮਾੜੀ, ਇੰਨਾ ਮੈਂ ਆਪਣੀ ਧੀ ਦਾ ਇਲਾਜ ਕਰਾ ਲਿਆ, ਕਿਤੇ ਹੱਲੇ ਮੇਰੀ ਧੀ ਉੱਗੂ ਸੁੱਗੂ ਨਹੀਂ ਕਿਤੇ ਕਰਨ ਡਈ, ਕਿਤੇ ਆਵਾਜ਼ ਹੀ ਨਹੀਂ ਦਿੰਦੀ, ਨਾ ਕਿਤੇ ਪਾਸਾ ਮੋੜਦੀ, ਨਾ ਕਿਤੇ ਕੋਹ। ਮੈਂ ਤੇ ਵਖਤਾਂ ਨੂੰ ਫੜੀ ਗਈ। ਜੇ ਚਲੋ ਇਹਨਾਂ ਨੇ ਮੈਨੂੰ ਜਵਾਬ ਦੇਤਾ ਨਾ, ਮੈਂ ਕਿਸੇ ਦੀ ਮਿਹਨਤ ਕਰਕੇ ਪੋਚੇ ਲਾ ਕੇ ਚੌਂ ਘਰਾਂ ਦੇ ਤੇ ਮੈਂ ਆਪਣੀ ਧੀ ਦਾ ਇਲਾਜ ਕਰੂੰ। ਕਿਸੇ ਦੇ ਗਾੜੀ ਨਹੀਂ ਮੈਂ ਹੱਥ ਡਾਉਂਦੀ। ਮੈਨੂੰ ਮਹਾਰਾਜ ਨੇ ਹੱਥ ਦੋ ਦਿੱਤੇ, ਪੈਰ ਦਿੱਤੇ ਆ, ਮੈਂ ਮਿਹਨਤ ਕਰਕੇ ਆਪਣੀ ਧੀ ਠਾਲੂੰਗੀ। ਨੀ ਤੇਰੇ ਕੰਨ ਬੋਲੇ, ਤੂੰ ਇੱਥੇ ਫੋਨ ਬੈਠੀ ਵੇਖੀ ਜਾਂਦੀ। ਮੈਂ ਹਵੇਲੀ ਚੋਂ ਸੁਣ ਕੇ ਆਈ, ਬਾਹਰ ਬੂਹੇ ਗਾੜੀ ਕੌਣ ਟੀ ਟੀ ਕਰਨ ਡਿਆ ਵਾ?
ਮੈਨੂੰ ਤਾਂ ਸੁਣਿਆ ਨਹੀਂ ਆ।
ਤੇਰੇ ਏਡੇ ਕੰਨ ਬੋਲੇ, ਮੈਂ ਕਿੱਥੋਂ ਆ ਮੱਝ ਲਾਗੋਂ ਆਈ ਆ।
ਚੱਲ ਵੇਖ ਆਉਣੀ ਆ, ਬਾਹਲਾ ਗਰਮ ਨਾ ਹੋ।
ਸੁਣਦਾ ਇਹਨੂੰ ਸਭ ਕੁਝ ਵਾ, ਉਹ ਹੀ ਕੰਨਾਂ ਘੇਸੜੀ ਜੀ ਹੋ ਕੇ ਤੇ ਬੈਠੀ ਰਹਿੰਦੀ ਫੋਨ ਤੇ, ਉੱਥੇ ਉਂਗਲਾਂ ਮਾਰੀ ਚਲੀ ਜਾਂਦੀ। ਮੈਂ ਕਿੱਥੋਂ ਆਵਾਜ਼ ਸੁਣ ਕੇ ਤੇ ਆਈ ਆ। ਇਹਦੀਆਂ ਲੱਤਾਂ ਨੀ ਜਿੰਨਾ ਕੰਮ ਕਰਦੀਆਂ ਇਹਦੀਆਂ। ਆਂਦੀ ਜਾ ਰੱਬਾ ਕਿਤੇ ਕੂੜ ਹੀ ਹੋ ਜੇ, ਕੋਈ ਘਰ ਆਵੇ ਹੀ ਨਾ ਕਿਤੇ, ਕਿਸੇ ਨੂੰ ਚਾਹ ਨਾ ਘੁੱਟ ਪਿਆਲਣੀ ਪਵੇ ਕਿਤੇ।
ਮਾਤਾ ਦੇ ਭਾ ਦੀ ਨਾ ਨੇਰੀ ਆ ਜਾਂਦੀ। ਦੱਸ, ਜੇ ਤੈਨੂੰ ਸੁਣ ਗਿਆ ਸੀ ਤੇ ਤੂੰ ਹੀ ਬੂਹਾ ਖੋਲ ਦਿੰਦੀ ਹਾਂ।
ਇੱਕ ਮਿੰਟ, ਆ ਗਈ ਜੇ, ਖੋਲਣ ਡਈ ਬੂਹਾ। ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਬਸ ਵਧੀਆ ਆਪਣਾ।
ਆ ਜਾਓ, ਮੈਂ ਗਾਂਹ ਲਾ ਦੋ ਸਕੂਟਰੀ ਮਾੜੀ ਜੀ।
ਕੋਈ ਗੱਲ ਨਹੀਂ।
ਆ ਫਿਰ ਗੇਟ ਹੁੰਦਾ ਨਾ, ਵੱਜਦਾ ਨਹੀਂ ਆ।
ਹਾਇਆ, ਇਹਨੂੰ ਕੀ ਹੋ ਗਿਆ? ਇਹਨੇ ਬੜੀ ਸਪੀਡ ਖਿੱਚੀ ਮੇਰੇ ਵੱਲ ਵੇਖ ਕੇ। ਇਹ ਤੇ ਇਦਾਂ ਦੌੜੀ ਜਿੱਦਾਂ ਕਿਤੇ ਭੂਤ ਵੇਖ ਲਿਆ ਹੁੰਦਾ ਵਾ।
ਮੰਮੀ।
ਕੀ ਗੱਲ ਹੋਈ? ਗੱਲ ਤੇ ਮੈਨੂੰ ਦੱਸ, ਰੰਗ ਕਿਉਂ ਤੇਰਾ ਇੰਨਾ ਉੱਡਿਆ ਤੇਰਾ?
ਮੰਮੀ, ਕਵਲ ਦੀ ਸੱਸ ਆਈ ਬਾਹਰ।
ਉਹ ਕਿੱਧਰ ਆ ਗਈ ਆ?
ਮੈਨੂੰ ਹੁਣ ਕੀ ਪਤਾ ਵਾ, ਹੋ ਸਕਦਾ ਕਵਲ ਦਾ ਹਾਲ ਚਾਲ ਪੁੱਛਣ ਆਈ ਹੋਵੇ।
ਉਹਨੂੰ ਸੁਨਾ ਘਲਾਇਆ ਕਿਸੇ ਨੇ ਜਿਹੜੀ ਆ ਗਈ ਉਹ?
ਦੱਸ, ਉਹਨੂੰ ਪਤਾ ਤੇ ਲੱਗਾ ਹੀ ਹੋਊਗਾ ਨਾ ਵੀ ਉਹਨੂੰ ਸੱਟ ਲੱਗੀ ਆ, ਸੌ ਤੇ ਰਿਸ਼ਤੇਦਾਰੀ ਆ ਉੱਥੇ।
ਰਿਸ਼ਤੇਦਾਰੀ ਸੌ ਏ ਉਹਦੀ।
ਆ ਜਾਓ ਮਾਸੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ। ਹੋਰ ਠੀਕ ਠਾਕ?
ਆ ਜਾਓ ਮਾਸੀ ਜੀ। ਇੱਧਰ ਆ ਜਾਓ।
ਠੀਕ ਠਾਕ।
ਆ ਜਾਓ ਇੱਧਰ, ਆ ਜਾਓ ਮੰਮੀ।
ਇੱਥੇ ਬਹਿ ਜਾਓ ਭੈਣ ਜੀ।
ਕੋਈ ਨਹੀਂ, ਮੈਂ ਉੱਥੇ ਬਹਿ ਜਾਂਦੀ ਭੈਣ ਜੀ।
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਆ।
ਹੋਰ ਸੁਣਾਓ ਭੈਣ ਜੀ, ਠੀਕ ਠਾਕ ਆ?
ਹਾਂਜੀ, ਠੀਕ ਠਾਕ ਸਭ।
ਹੋਰ ਘਰ ਪਰਿਵਾਰ ਸਭ ਠੀਕ ਆ?
ਸਭ ਠੀਕ ਠਾਕ ਆ, ਤੁਸੀਂ ਸੁਣਾਓ ਆਪਣੀ।
ਹਾਂਜੀ ਵਧੀਆ, ਆਪਣਾ ਵੀ ਠੀਕ ਠਾਕ ਆ ਸਭ।
ਸਾਡੇ ਭੈਣ ਜੀ ਕਾਹਦੇ ਹਾਲ ਵਾ, ਅਸੀਂ ਤੇ ਦਿਨਾਂ ਨੂੰ ਧੱਕੇ ਦੇਣ ਡਏ ਆਂ। ਧੀ ਮੇਰੀ ਮਰਦੀ ਮਰਦੀ ਬਚੀ ਆ, ਮਸਾਂ ਈ ਮਹਾਰਾਜ ਨੇ ਜਾਨ ਬਖਸ਼ੀ ਉਹਦੀ।
ਭੈਣ ਜੀ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ, ਮੈਂ ਤੇ ਆਪਣੇ ਪੋਤੇ ਵੱਲ ਆਈ ਆ। ਨਾਲੇ ਮੈਂ ਤੁਹਾਨੂੰ ਉਹਦਾ ਹਾਲ ਪੁੱਛਿਆ ਵਾ ਕਿ ਤੁਸੀਂ ਮੇਰੇ ਗਾੜੀ ਉਹਦੇ ਰੋਣੇ ਲੈ ਕੇ ਬਹਿ ਗਏ ਜੇ?
ਅੱਛਾ, ਪੋਤੇ ਆਪਣੇ ਦਾ ਤੂੰ ਹਾਲ ਪੁੱਛਣ ਡੈ ਪਈ ਐ। ਜਿੰਨਾ ਚਿਰ ਮੇਰੀ ਧੀ ਮੰਜੇ ਤੋਂ ਉੱਠਦੀ ਨੀ ਗੀ, ਓਨਾ ਚਿਰ ਤੇ ਪੋਤੇ ਦੀ ਤੂੰ ਬਾਤ ਨਾ ਪੁੱਛ ਤੇ ਨਾ ਮੈਂ ਘਲਾਈ ਸਕਦੀ ਉਹਨੂੰ।
ਮੈਂ ਤੇ ਆਪਣਾ ਪੋਤਾ ਖੜਨਾ ਵਾ, ਮੇਰਾ ਘਰ ਸੁੰਨਾ ਉਹਦੇ ਬਿਨੋਂ, ਮੇਰਾ ਕੀ ਰਹਿ ਗਿਆ ਜੱਗ ਦੇ ਉੱਤੇ? ਉਹ ਕੁਝ ਹੀ ਆ, ਉਹਦੇ ਮੂੰਹ ਵੱਲ ਵੇਖ ਵੇਖ ਤੇ ਮੈਂ ਜੀਨੀ ਆ।
ਅੱਜ ਉਹਦੀ ਮਾਂ ਚ ਮੰਜੇ ਤੇ ਪੈ ਗਈ ਤੇ ਤੈਨੂੰ ਪੋਤੇ ਦਾ ਚੇਤਾ ਆ ਗਿਆ। ਉਦੋਂ ਦੀ ਤੂੰ ਕਿੱਥੇ ਗਈ ਹਾਂ, ਜਦੋਂ ਦਾ ਪੋਤਾ ਅਸੀਂ ਪੜ੍ਹਾਉਣ ਡਏ ਆ?
ਜਾ ਵੇ, ਤੇਰੀ ਦਾਦੀ ਆਈ, ਜਾ ਮਿਲ ਆ।
ਮੈਂ ਦਾਦੀ ਨੂੰ ਨਹੀਂ ਮਿਲਣਾ, ਦਾਦੀ ਮੇਰੇ ਨਾਲ ਪਿਆਰ ਨਹੀਂ ਕਰਦੀ। ਮੇਰੀ ਮੰਮਾ ਠੀਕ ਨਹੀਂ, ਜਦੋਂ ਮੇਰੀ ਮੰਮਾ ਠੀਕ ਹੋ ਜੂਗੀ ਤੇ ਫੇਰ ਜਾਊਂਗੀ, ਮੈਂ ਨੀ ਜਾਣਾ। ਨਾਲੇ ਪਹਿਲੀ ਗੱਲ, ਦਾਦੀ ਮੈਨੂੰ ਪਿਆਰ ਨਹੀਂ ਕਰਦੀ।
ਵੇ ਤੇਰੀ ਦਾਦੀ ਵਾਂਗੂ ਫਿਰ ਮੇਰੀ ਦਾਦੀ ਨਹੀਂ ਹੈਗੀ। ਮੇਰੀ ਦਾਦੀ ਤੇ ਮੇਰੇ ਨਾਲ ਬੜਾ ਹੀ ਪਿਆਰ ਕਰਦੀ ਆ। ਆ ਬਸ ਤੂੰ ਆਇਆ ਨਾ, ਤਾਂਹੀਓ ਥੋੜਾ ਜਿਹਾ ਫਰਕ ਪੈ ਗਿਆ ਵਾ।
ਕੋਈ ਗੱਲ ਨਹੀਂ, ਮੇਰੀ ਵੀ ਉਹ ਨਾਨੀ ਲੱਗਦੀ, ਮੇਰੀ ਨਾਨੀ ਕਿੰਨਾ ਪਿਆਰ ਕਰਦੀ ਆ।
ਕੋਈ ਗੱਲ ਨਹੀਂ, ਜਦੋਂ ਚੱਲ ਜਾਣਾ ਨਾ ਫੇਰ ਵੇਖੀਂ ਤੂੰ। ਉਹ ਦਾਦੀ ਤੇ ਮੇਰੀ ਹੋਣੀ ਆ।
ਹਾਂ।
ਅੱਛਾ, ਹੁਣ ਤੁਹਾਨੂੰ ਪੋਤੇ ਦਾ ਹੇਜ ਆ ਗਿਆ। ਮੈਂ ਆਪਣੇ ਓਨਾ ਚਿਰ ਦੋਹਤਾ ਨਹੀਂ ਘਲਾਉਣਾ ਜਿੰਨਾ ਚਿਰ ਮੇਰੀ ਧੀ ਹੋਸ਼ 'ਚ ਨਹੀਂ ਆਉਂਦੀ। ਮੈਂ ਕਿੱਦਾਂ ਤੋਰਦਾ ਛੇਤੀ ਨਾਲ? ਉਹ ਮੰਜੇ ਤੇ ਪਈ ਹੈ ਤੇ ਹੁਣ ਤੁਹਾਨੂੰ ਚੇਤਾ ਆ ਗਿਆ ਉਹਦਾ।
ਨਹੀਂ, ਏਦਾਂ ਕਿੱਦਾਂ ਨਹੀਂ ਤੁਸੀਂ ਭਲਾ ਘੱਲੋਗੇ? ਉਹ ਮੇਰਾ ਖੂਨ ਵਾ, ਮੇਰਾ ਵੀ ਉੱਤੇ ਹੱਕ ਬਣਦਾ ਵਾ। ਪੋਤਾ ਤੇ ਮੈਂ ਆਪਣਾ ਲੈ ਕੇ ਹੀ ਜਾਊਂਗੀ। ਸਤਿ ਸ਼੍ਰੀ ਅਕਾਲ ਪੁੱਤ।
ਤੇਰਾ ਖੂਨ ਵਾ ਨਾ ਤੇ ਮੇਰਾ ਵੀ ਖੂਨ ਵਾ। ਜਿੰਨੇ ਹਿੱਸੇਦਾਰ ਤੂੰ ਆ, ਉਨੀ ਨਾਨੀ ਹਿੱਸੇਦਾਰ ਵਾ।
ਉਹ ਮੰਮੀ, ਕਾਹਨੂੰ ਜਿੱਦ ਕਰਦੇ ਹੋ? ਅਕਸਰ ਉਹਨਾਂ ਦਾ ਵੀ ਹੱਕ ਵਾ, ਉਹਨਾਂ ਦਾ ਖੂਨ ਵਾ, ਆਂਦਰਾਂ ਉਹਨਾਂ ਦੀਆਂ। ਅੱਜ ਨਹੀਂ ਤੇ ਕੱਲ ਨੂੰ ਘਰ ਦਾ ਪੁੱਤ ਆ, ਤੇ ਕਿਉਂ ਨਾ ਆਪਾਂ ਮਾਸੀ ਲਿਆਣੇ ਦੀ ਘੱਲ ਦਈਏ ਪੋਤਾ।
ਅੱਛਾ, ਅੱਜ ਤੂੰ ਵੀ ਉਹਨਾਂ ਦੀ ਹਾਮੀ ਡੈ ਪਿਆ ਬੋਲੀ ਬੋਲਣ ਭਰਨ, ਹੈਂ? ਤੂੰ ਬਹਿ ਕੇ ਕਿਹੜੀ ਗੱਲਾਂ ਬਾਹਾਂ ਖੜੀਆਂ ਕਰਨ ਡੈ ਪਿਆ ਭੈਣ ਤੋਂ? ਇਹ ਦੱਸ ਪਹਿਲਾਂ ਮੈਨੂੰ, ਤੂੰ ਮੈਨੂੰ ਦੇ ਵੀ ਜਵਾਬ ਪਹਿਲਾਂ।
ਮਾਤਾ, ਕੌਣ ਬਾਹਾਂ ਖੜੀਆਂ ਕਰਨ ਡਿਆ? ਇਲਾਜ ਕਿ ਮੈਂ ਹਾਂ ਕਰਾਉਣ ਡਿਆ, ਕੋਈ ਕਰਾਉਣ ਡਿਆ ਵਾ?
ਤੇ ਇਲਾਜ ਤੇ ਪੁੱਤ ਕਰਾਉਣਾ ਹੀ ਪੈਣਾ ਤੈਨੂੰ, ਭਾਵੇਂ ਹੱਸ ਕੇ ਕਰਾ ਤੇ ਭਾਵੇਂ ਰੋ ਕੇ ਕਰਾ। ਮੈਂ ਮੁੰਡਾ ਨਹੀਂ ਓਨਾ ਚਿਰ ਜਾਣ ਦੇਣਾ ਜਿੰਨਾ ਚਿਰ ਮੇਰੀ ਧੀ ਹੋਸ਼ 'ਚ ਨਹੀਂ ਆਉਂਦੀ।
ਮਾਤਾ, ਫਿਰ ਤੇਰੀ ਜਿੱਦ ਵਾ ਨਾ।
ਮੇਰੀ ਜਿੱਦ ਵਾ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਕਾਹਨੂੰ ਜਿੱਦ ਇੰਨੀ ਕਰਕੇ ਬੈਠੇ ਹੋ? ਪਹਿਲਾਂ ਤੁਸੀਂ ਨਾ ਬਹਿ ਕੇ ਗੱਲਬਾਤ ਕਰੋ, ਫਿਰ ਇਸ ਗੱਲ ਦਾ ਮਸਲੇ ਦਾ ਹੱਲ ਵੀ ਹੋ ਜਾਊਗਾ। ਜਿਹੜੀ ਗੱਲਬਾਤ ਹੁੰਦੀ ਆ ਨਾ, ਐਦਾਂ ਰੌਲਾ ਰੱਪਾ ਪਾਇਆ ਨਹੀਂ ਹੁੰਦੀ ਹੈਗੀ।
ਪੰਮਾ, ਜਿੱਦਣ ਅਸੀਂ ਧੀ ਆਪਣੀ ਲੈਣ ਗਏ ਸੀ ਨਾ, ਬੜਾ ਰੌਲਾ ਰੱਪਾ ਉੱਥੇ ਵੀ ਪਿਆ ਸੀਗਾ। ਮੈਨੂੰ ਪਤਾ ਤੇ ਇਹਨੂੰ ਪਤਾ, ਜਿੱਦਾਂ ਅਸੀਂ ਲੈ ਕੇ ਆਏ, ਤੂੰ ਤੇ ਇੱਥੇ ਘਰ ਬੈਠੀ ਹਾਂ।
ਮਾਤਾ, ਸਾਰਾ ਪਤਾ ਮੈਨੂੰ, ਬੜੀ ਉੱਥੇ ਮਿਹਨਤ ਬਣੀ ਹੋਏ ਸੀ, ਪਰ ਮਾਸੀ ਸਭ ਕੋ ਭੁਲਾ ਕੇ ਵੇਖ, ਉਹ ਲੈਣ ਲਈ ਸਿਆਣੀ ਬਣੀ। ਸਾਡਾ ਵੀ ਫਰਜ਼ ਬਣਦਾ ਮਾਨਤਾ ਰੱਖੀ ਉਹਦਾ।
ਤੇਰਾ ਨਾ ਮਾਨ ਤਾਨ ਉਧਰ ਰੱਖਿਆ ਗੁਰਨਾਮ? ਚੱਲ ਮੈਂ ਰਾਜ ਦਾ ਮਾਨ ਤਾਨ ਰੱਖਦੀ ਆ, ਪੋਤੇ ਨੂੰ ਵੀ ਮੈਂ ਘਲਾ ਦਿੰਨੀ ਇਹਦੇ ਨੂੰ, ਪਰ ਇਹ ਮੇਰੀ ਧੀ ਨੂੰ ਖੜਦੀ ਆ, ਇਹ ਇਲਾਜ ਕਰਾਉਂਦੀ ਮੇਰੀ ਧੀ ਦਾ, ਮੰਜੇ ਤੋਂ ਠਾਲਦੀ ਆ ਇਹ।
ਮੇਰੀ ਸੁਣੋ ਭੈਣ ਜੀ ਗੱਲ, ਨਾ ਮੈਂ ਤੁਹਾਡੀ ਧੀ ਨੂੰ ਖੜਾਂ ਅੱਜ, ਨਾ ਮੈਂ ਖੜਾਂ ਕੱਲ। ਉਹ ਤੇ ਮੇਰਾ ਪੁੱਤ ਖਾ ਗਈ ਆ, ਉਹ ਤੇ ਕਲੈਣੀ ਆ, ਮੈਂ ਤੇ ਉਹਦੇ ਮੱਥੇ ਨੀ ਲੱਗਣਾ ਚਾਹੁੰਦੀ। ਸਤਿ ਸ਼੍ਰੀ ਅਕਾਲ ਪੁੱਤ। ਠੀਕ ਆ ਮੇਰਾ ਪੁੱਤ?
ਹਾਂਜੀ।
ਇੱਥੇ ਬਹਿ ਜਾ।
ਇੱਧਰ ਬਹਿ।
ਇੱਧਰ ਆ ਮੇਰਾ ਪੁੱਤ। ਜੀ ਲੱਗਾ ਹੈ ਮੇਰੇ ਪੁੱਤ ਦਾ? ਕੋਈ ਮਾਰਦਾ ਤਾਂ ਨਹੀਂ ਮੇਰੇ ਪੁੱਤ ਨੂੰ? ਪੁੱਤ, ਡਰਦਾ ਕਿਉਂ ਆ? ਦਾਦੀ ਤੇਰੀ ਤੇਰੇ ਕੋਲ ਵਾ, ਦੱਸ ਬੋਲ ਕੀ ਆ?
ਉਦਾਂ ਹੀ ਝੱਕਦਾ ਵਾ ਮਾਸੀ ਜੀ, ਉਦਾਂ ਹੀ।
ਮੈਨੂੰ ਤਾਂ ਇਦਾਂ ਲੱਗਣ ਡਿਆ ਵੀ ਜਿੱਦਾਂ ਇਹਦੇ ਵੱਲ ਧਿਆਨ ਵਾ।
ਨਹੀਂ ਨਹੀਂ।
ਆ ਪੁੱਤ ਮੇਰੇ ਕੋਲ ਤੂੰ।
ਕਹਿੰਦੇ ਆ।
ਹਾਂ, ਮੇਰਾ ਪੁੱਤ ਇੱਧਰ ਆ ਜਾ।
ਰੱਖਿਆ ਵੇ।
ਅਸੀਂ ਤੇ ਕਿਤੇ ਇੰਨਾ
ਕਿਉਂ ਡਰਦਾ ਤੂੰ? ਗੱਲ ਖੁੱਲ ਕੇ ਕਰ ਹਾਂ, ਹੈਂ? ਸਾਨੂੰ ਨੀ ਕੋਈ ਲੋੜ ਡਰਨ ਦੀ ਹੈਗੀ।
ਗੱਲ ਸੁਣੋ ਮੇਰੀ ਭੈਣ ਜੀ ਤੁਸੀਂ, ਮੈਂ ਆਪਣਾ ਪੁੱਤ ਅੱਜ ਲੈ ਕੇ ਜਾਣਾ ਵਾ। ਮੈਨੂੰ ਤੇ ਮੁੰਡਾ ਸਹਿਮਿਆ ਸਹਿਮਿਆ ਲੱਗਦਾ ਵਾ, ਤੇ ਜੇ ਤੁਸੀਂ ਫੇਰ ਵੀ ਮੇਰੀ ਨਾ ਮੰਨੀ ਨਾ, ਤੇ ਮੈਂ ਇੱਥੇ ਪੰਚਾਇਤ ਲੈ ਕੇ ਆਉਂਗੀ, ਤੇ ਜੇ ਪੰਚਾਇਤ ਨਾਲ ਵੀ ਮੇਰੀ ਸੁਣਵਾਈ ਨਾ ਹੋਈ ਤੇ ਮੈਂ ਕੇਸ ਕਰੂੰਗੀ।
ਕੋਈ ਗੱਲ ਨਹੀਂ, ਤੁਸੀਂ ਕਰ ਦਿਓ ਕੇਸ।
ਮੰਮੀ, ਕਾਹਨੂੰ ਚੱਕਰਾਂ 'ਚ ਪੈਣਾ ਵਾ? ਬਦਨਾਮੀ ਭਲਾ ਕਿੰਨੀ ਹੋਣੀ ਆ? ਕਿਉਂ ਜਿੱਦ ਕਰਦੀ ਆ? ਜੋ ਭਲੀ ਮਾਨਸ ਲੈਣ ਆਈ ਤੇ ਉਹਦੀ ਗੱਲ ਮੰਨੋ, ਤੋਰ ਦੋ ਨਾਲ ਜਵਾਕ ਉਹਦੇ, ਆਪੇ ਪੜ੍ਹਾਉਣ ਲਿਖਾਉਣਗੇ। ਉਹਨਾਂ ਦਾ ਖੂਨ ਵਾ, ਉਹਨਾਂ ਨੂੰ ਜ਼ਿਆਦਾ ਫਿਕਰ ਵਾ ਉਹਦਾ।
ਛਿੱਤਰ ਮਾਰਨੇ ਹੀ ਆ।
ਉਹ ਨਹੀਂ ਮਾਰਦਾ ਕੋਈ।
ਚਾਚੀ ਨੇ ਮੈਂ ਛਿੱਤਰ ਮਾਰਨੇ ਹੀ ਇਹਨੂੰ। ਤੂੰ ਤੇ ਆਨਾ ਨਾ ਤੋਰ ਦੇ।
ਭੈਣ ਜੀ, ਜਿੰਨਾ ਚਿਰ ਮੈਂ ਹੈਗੀ ਆ ਨਾ, ਓਨਾ ਚਿਰ ਇਹਨੂੰ ਕੋਈ ਹੱਥ ਨਹੀਂ ਲਾ ਸਕਦਾ। ਮੈਂ ਪਾਲੂੰਗੀ, ਮੈਂ ਵੱਡਾ ਕਰੂੰਗੀ ਆਪੇ।
ਅੱਗੇ ਚਾਚੀ ਕੋਲ ਆਇਆ, ਅੱਗੇ ਕਿੱਥੋਂ ਆਇਆ ਇਹ?
ਚਾਚੀ ਕੋਲ ਕਿਉਂ ਆਇਆ? ਜਿੰਨਾ ਚਿਰ ਉਹਦੀ ਦਾਦੀ ਹੈਗੀ, ਚਾਚੀ ਨੂੰ ਕੀ ਕਹਿਣਾ ਵਾ?
ਦਾਦੀ ਨੇ ਵੀ ਨਹੀਂ ਨਾ ਉਦੋਂ ਆਖਿਆ ਵੀ ਮੈਂ ਪ੍ਰਾਈਵੇਟ ਸਕੂਲੇ ਪਾ ਦਿੰਨਾ, ਸਰਕਾਰੀ ਪਾਇਆ ਸੀਗਾ।
ਜੇ ਤੁਹਾਨੂੰ ਭੈਣ ਜੀ ਪਿੰਡ ਵਾਲੇ ਸਕੂਲ ਦੀ ਦਿੱਕਤ ਵਾ ਨਾ ਵੀ ਇਹਨਾਂ ਸਰਕਾਰੀ ਸਕੂਲੇ ਪਾਇਆ ਵਾ, ਤੇ ਕੋਈ ਗੱਲ ਨਹੀਂ, ਮੈਂ ਪ੍ਰਾਈਵੇਟ ਪਾ ਦਿੰਨੀ ਆ। ਜਿਹੜੇ ਤੁਸੀਂ ਆਖੋ ਮੈਂ ਉਸੇ ਸਕੂਲੇ ਪਾਉਂਗੀ। ਗੱਲ ਕਰੋ, ਕਹੋ ਤੇ ਮੈਂ ਬਟਾਲੇ ਪਾ ਦੂੰਗੀ। ਤੇ ਜੇ ਤੁਹਾਨੂੰ ਫੇਰ ਵੀ ਇਹ ਵੀ ਚਾਚੀ ਮਾਰਦੀ ਆ, ਤੇ ਮੈਂ ਇਹਨੂੰ ਗੱਲ ਕਰੋ ਹੋਸਟਲ ਪਾ ਦੂੰਗੀ। ਜਿੰਨਾ ਮਰਜ਼ੀ ਪੈਸਾ ਲੱਗੇ ਮੈਂ ਲਾਉਂਗੀ ਆਪਣੇ ਪੋਤੇ ਤੇ।
ਅੱਛਾ, ਪੋਤੇ ਤੇ ਪੈਸਾ ਲਾਉਣ ਨੂੰ ਹੈਗਾ ਤੇ ਪੋਤੇ ਦੀ ਮਾਂ ਦੇ ਨਹੀਂ ਲਾਉਣ ਨੂੰ ਪੈਸਾ ਹੈਗਾ, ਜਿਹੜੀ ਅੰਦਰ ਮੰਜੀ ਤੇ ਪਈ ਆ?
ਭੈਣ ਜੀ, ਮੈਂ ਤੁਹਾਨੂੰ ਕਿਹਾ ਨਾ ਵੀ ਭਾਵੇਂ ਇੱਕ ਵਾਰੀ ਅਖਵਾ ਲਓ ਤੇ ਭਾਵੇਂ ਮੈਥੋਂ 20 ਵਾਰੀ ਅਖਵਾ ਲਓ, ਉਹ ਮੇਰੀ ਕੁਛ ਨਹੀਂ ਲੱਗਦੀ।
ਮੇਰੀ ਵੱਲੋਂ ਜਿੰਨਾ ਮਰਜ਼ੀ ਖਵਾ ਲਓ, ਜੋ ਮਰਜ਼ੀ ਕਰ ਲਓ, ਮੈਂ ਨਹੀਂ ਗਾ ਘਲਾਉਣਾ ਮੁੰਡਾ।
ਵੇਖੋ ਮਾਸੀ ਜੀ, ਤੁਸੀਂ ਵੀ ਨਾ ਜਿੱਦ ਤੇ ਹੀ ਅੜੇ ਹੋ। ਭਾਵੇਂ ਜਿੱਦਾਂ ਮਰਜ਼ੀ ਆ, ਉਹ ਹੈ ਤੇ ਆਖਰ ਤੁਹਾਡੇ ਘਰ ਦਾ ਜੀ ਆ ਨਾ। ਅੱਜ ਨਹੀਂ ਕੱਲ ਨਹੀਂ, ਜਦੋਂ ਵੀ ਉਹਨੂੰ ਹੋਸ਼ ਆਉਂਦੀ ਆ, ਉਹ ਆਪਣੇ ਬੱਚੇ ਦੀ ਹੱਕਦਾਰ ਵਾ। 18 ਸਾਲਾਂ ਤੱਕ ਜਿਹੜੀ ਮਾਂ ਹੁੰਦੀ ਆ ਨਾ, ਉਹਦਾ ਬੱਚੇ ਤੇ ਆਹ ਹੁੰਦਾ ਵਾ ਅਧਿਕਾਰ। ਤੁਸੀਂ ਚਾਹੇ ਜਿਹੜੇ ਮਰਜ਼ੀ ਕਾਨੂੰਨਾਂ ਚੱਲ ਜਾਓ। ਚਲੋ ਅੱਜ ਉਹਦੀ ਮਾਂ ਮੰਜੇ ਤੇ ਪੈ ਗਈ ਆ, ਭਲਕੇ ਉਹਨੇ ਠੀਕ ਵੀ ਤੇ ਹੋਣਾ ਹੀ ਆ। ਇਹ ਕਿਹੜੀ ਸੁੱਖ ਸੁੱਖੀ ਆ ਵੀ ਬੰਦੇ ਨੇ ਸਦਾ ਹੀ ਮੰਜੇ ਤੇ ਰਹਿਣਾ ਵਾ? ਪਰ ਤੁਸੀਂ ਵੀ ਥੋੜਾ ਬਾਹਲਾ ਸੋਚੋ ਵਿਚਾਰੋ ਨਾ, ਕੁਛ ਨਾ ਕੁਛ ਤੇ ਖਰਚਾ ਬਣਦਾ ਹੀ ਆ ਨਾ ਤੁਹਾਡਾ ਉਹਦੇ ਉੱਤੇ ਲਾਉਣ ਦਾ। ਤੇ ਤੁਸੀਂ ਉਹਦੀ ਸੇਵਾ ਪਾਣੀ ਕਰੋ, ਜੇ ਉਹ ਠੀਕ ਹੋ ਜੂਗੀ ਤੇ ਤੁਸੀਂ ਦੋਵੇਂ ਮਾਂ ਪੁੱਤ ਹੀ ਲੈ ਜਾਇਓ, ਨਾਲੇ ਤੁਹਾਡੇ ਕੋਲ ਤੁਹਾਡਾ ਪੋਤਾ ਰਹੂਗਾ ਤੇ ਨਾਲੇ ਨੂੰਹ ਰਹੂਗੀ।
ਨਹੀਂ ਨਹੀਂ, ਮੇਰੀ ਗੱਲ ਸੁਣ ਧੀਏ, ਹੁਣ ਤੁਸੀਂ ਪੈਸੇ ਲਾ ਕੇ ਥੱਕ ਗਏ ਜੇ। ਉਦੋਂ ਤੇ ਬੰਦਾ ਡਰਾਂਦਾ ਸੀ ਵੀ ਕੋਈ ਨਹੀਂ, ਜਿਹੜਾ 1.5 ਕਿੱਲਾ ਦੇ ਹਿੱਸੇ ਆਂਦਾ ਵਾ ਤੇ ਉਹਦੀ ਮੈਂ ਬਹਾ ਕੇ ਰੋਟੀਆਂ ਖਵਾ ਲੂੰਗਾ, ਤੇ ਹੁਣ ਉਹ 1.5 ਕਿੱਲਾ ਵੇਚੋਗੇ ਤਾਂ ਜਿੰਨਾ ਮਰਜ਼ੀ ਇਲਾਜ ਕਰਾ ਲਓ।
ਮਾਸੀ ਜੀ, ਬਥੇਰਾ ਕਰਦੇ ਆਪਾਂ ਜਿੰਨੇ ਜੋਗੇ। ਤੁਹਾਨੂੰ ਪਤਾ ਸਾਡੇ ਘਰ ਦੇ ਹਾਲਾਤ ਕਿੰਨੇ ਕੁ ਜੋਗੇ ਆਪਾਂ। ਅਸੀਂ ਜੋ ਕੌਡੀ ਜੋੜੀ ਨੇ ਸਾਰੀ ਭੈਣ ਤੇ ਲਾਤੀ ਆ। ਮੈਂ ਕਿਹਾ ਤੁਸੀਂ ਵੀ ਥੋੜੀ ਮਦਦ ਕਰੋ ਤੇ ਰਲ ਮਿਲ ਕੇ ਭੈਣ ਨੂੰ ਉਠਾ ਲਈਏ, ਉਹਦਾ ਫੇਰ ਘਰ ਵਾਸਤੇ ਵਿਚਾਰੀ ਦਾ, ਤੁਹਾਡੇ ਕੋਲ ਰਵੇ ਆ ਕੇ ਦੋਵੇਂ ਮਾਂ ਪੁੱਤ।
ਨਹੀਂ, ਇਹ 1.5 ਕਿੱਲੇ ਦਾ ਤੇਰੇ ਵੱਲ ਤੇਰਾ ਧਿਆਨ ਵਾ, ਤੇ ਜਿਹੜਾ ਇਹ ਉੱਥੋਂ ਇਹਦਾ ਹਿੱਸਾ ਬਣਦਾ ਵਾ, ਉਹ ਵੇਚ ਕੇ ਲਾ ਦੇ ਹੈ ਤੂੰ।
ਮੈਂ ਉਹ ਵੇਚ ਕੇ ਗੱਲਾਂ ਵਾ, ਉਹਦਾ ਜੜ ਬੂਟਾ ਹੈਗਾ ਵਾ, ਉਹਦੇ ਨਾਲ ਆਉਂਗੀ।
ਤੇ ਇੱਥੇ ਉਹਦਾ ਜੜ ਬੂਟਾ ਹੈਗਾ।
ਮੰਮੀ, ਕਾਹਨੂੰ ਇੰਨਾ ਬਹਿਸ ਦਈਓ? ਉਹਨਾਂ ਦਾ ਪੋਤਾ ਵਾ, ਲੈ ਜਾਣ ਦੋ ਹਾਂ ਉਹਨਾਂ ਨੂੰ।
ਤੂੰ ਤਾਂ ਪੰਮੀ ਇੱਥੇ ਚੁੱਪ ਕਰ ਜਾ, ਤੇ ਤੂੰ ਹੀ ਜੋ ਕਰਾਉਣ ਡਈ, ਤੂੰ ਹੀ ਭੜਕਾਉਣ ਡਈ ਆਂ, ਤੂੰ ਹੀ ਅੱਗ ਲਾਉਣ ਡਈ ਆਂ, ਜਿੱਥੇ ਨਹੀਂ ਉੱਥੇ ਲਾਉਣ ਡਈ।
ਦੱਸ ਮੈਂ ਕਾਹਦੀ ਅੱਗ ਲਾਈ ਆ? ਉਹਨਾਂ ਦਾ ਪੋਤਾ ਵਾ, ਉਹਨਾਂ ਨੂੰ ਯਾਦ ਆਈ, ਉਹ ਲੈਣ ਆ ਗਏ। ਤੇ ਨਾਲੇ ਮੇਰੀ ਗੱਲ ਸੁਣੋ ਵੀ ਉਹਦਾ ਉਹ ਘਰ ਦੇ ਵਿੱਚ ਤੇ ਹਿੱਸਾ ਵਾ, ਇੱਥੋਂ ਤੁਸੀਂ ਉਹਨੂੰ ਜ਼ਮੀਨ ਦੇ ਦੋਗੇ? ਇੱਥੋਂ ਉਹਨੂੰ ਕੀ ਦੋਗੇ ਤੁਸੀਂ?
ਉਹ ਮੈਂ ਜਿਹੜੀ ਜ਼ਮੀਨ ਦੀ ਤੂੰ ਗੱਲ ਕਰਦੀ ਨਾ, ਉਹ ਮੈਂ ਕਵਲ ਦੇ ਨਾਂ ਕਰਾ ਚੁੱਕੀ ਆ।
ਕੀ ਕਹਿਣ ਡਏ ਆ ਮੰਮੀ? ਤੁਸੀਂ ਕਿਉਂ ਠਾਹ ਨੂੰ ਨੀਵੀਂ ਪਾ ਲਈ ਆ? ਬੋਲੋ ਕੁਛ।
ਉਹਨੂੰ ਕਿਤੇ ਪੁੱਛਦੀ ਆ, ਤੂੰ ਮੇਰੇ ਨਾਲ ਗੱਲ ਕਰ, ਉਹਦੇ ਨਾਲ ਸਹਿਮਤੀ ਨਾਲ ਹੀ ਸਾਰੇ ਕੰਮ ਹੋਏ ਆ ਇਹ।
ਉਹਦੀ ਸਹਿਮਤੀ ਨਾਲ? ਦੱਸੋ ਕੀ ਕਹਿਣ ਡਈ ਆ ਮੰਮੀ?
ਉਹਨੇ ਕੀ ਦੱਸਣਾ, ਜ਼ਿਆਦਾ ਤੇ ਮੇਰੀ ਹੀ, ਅੱਧੀ ਜ਼ਿਆਦਾ ਤੇ ਇਹਦੇ ਨਾਲ ਲਾਤੀ, ਅੱਧੀ ਮੈਂ ਉਹਦੇ ਨਾਲ ਲਾਤੀ। ਇਹ ਮੈਨੂੰ ਪਤਾ ਹੀ ਆ ਦਿਨ ਮੈਨੂੰ ਵੇਖਣੇ ਪੈਣੇ ਆ, ਤੇ ਮੈਂ ਟਾਈਮ ਨਾਲ ਹੀ ਆਪਣਾ ਵੇਲਾ ਜਿਹੜਾ ਸਾਂਭ ਲਿਆ।
ਹਾਏ ਹਾਏ, ਤੁਹਾਨੂੰ ਮਾਸਾ ਨਾ ਅਕਲ ਆਈ? ਤੁਸੀਂ ਕੀ ਕੀਤਾ ਏ? ਗਾੜੀ ਆਪਣੇ ਬੱਚਿਆਂ ਦਾ ਨਹੀਂ ਸੋਚਿਆ, ਭੈਣ ਦਾ ਸੋਚ ਦਿੰਦੇ ਹਰਦਮ। ਇਹ ਤੁਹਾਡੇ ਮਨ 'ਚ ਵਿਚਾਰ ਆਇਆ ਵੀ ਕਦੋਂ? ਤੁਹਾਡੇ ਹੱਥ ਨਾ ਕੰਬੇ ਇਹ ਕੰਮ ਕਰਨ ਲੱਗਿਆ? ਤੁਸੀਂ ਆਪ ਆਪਣੀ ਮਾਂ ਨੂੰ ਨਾਲ ਲੈ ਕੇ ਗਏ।
ਉਹ ਨਹੀਂ ਲੈ ਕੇ ਗਿਆ, ਮੈਂ ਆਪ ਗਈ। ਮੇਰੇ ਨਾਂ ਹੀ ਨਾ ਜ਼ਮੀਨ ਸਾਰੀ, ਅੱਧੀ ਮੈਂ ਇਹਦੇ ਨਾਂ ਕਰਤੀ, ਅੱਧੀ ਮੈਂ ਇਹਦੇ ਨਾਂ ਕਰਤੀ। ਉਹਦੇ ਨਾਲ ਕੋਈ ਲੋੜ ਨਹੀਂ ਬਹਿਸਣ ਦੀ, ਜੋ ਬਹਿਸਣਾ ਤੇ ਮੇਰੇ ਨਾਲ ਬਹਿਸ।
ਮੇਰੀ ਸੁਣੋ ਗੱਲ ਭੈਣ ਜੀ, ਮੇਰੇ ਸਾਹਮਣੇ ਤੇ ਤੁਸੀਂ ਬੜੇ ਸਿਆਣੇ ਬਣਦੇ ਜੇ। ਜ਼ਮੀਨ ਤੇ ਤੁਸੀਂ ਲਾਈ ਆਪਣੀ ਧੀ ਦੇ ਨਾਲ, ਮੇਰੇ ਪੋਤੇ ਨੂੰ ਕੀ ਮਿਲਿਆ? ਤੁਹਾਡਾ ਇਹ ਇਰਾਦਾ ਹੋਣਾ ਕਿ ਮੰਜੀ ਤੇ ਪਈ ਆ ਤੇ ਜ਼ਮੀਨ ਦੇ ਲਾਲਚ ਨੂੰ ਸਾਂਭੂਗੀ ਇਹਨੂੰ ਭਰਜਾਈ। ਤੇ ਕੱਲ ਨੂੰ ਉਹ ਗੱਲ, ਤੁਸੀਂ ਤੇ ਬੁੱਢੇ ਹੋਣ ਡੇ ਜੇ, ਕਾ ਪਤਾ ਹੁੰਦਾ ਬੁੱਢੇ ਬੰਦੇ ਦਾ ਕਿਹੜੇ ਵੇਲੇ ਅੱਖਾਂ ਮੀਟ ਜਾਣੀਆਂ। ਤੇ ਮੇਰਾ ਤੇ ਪੋਤਾ ਰਹਿ ਗਿਆ ਨਾ, ਨਾ ਉਧਰ ਜੋਗਾ ਤੇ ਨਾ ਉਧਰ ਜੋਗਾ। ਮੈਂ ਖੜਨਾ ਆਪਣੇ ਪੋਤੇ ਨੂੰ ਨਾਲ, ਤੇ ਜਿਹੜੀ ਜ਼ਮੀਨ ਮੇਰੇ ਹਿੱਸੇ ਦੀ ਆ ਨਾ, ਮੈਂ ਆਪਣੇ ਪੋਤੇ ਦੇ ਨਾਂ ਕਰੂੰਗੀ।
ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਮੈਨੂੰ ਇਹ ਦੱਸੋ ਵੀ ਜ਼ਮੀਨ ਜਿਹੜੀ ਆ ਤੁਹਾਡੀ ਸਹਿਮਤੀ ਨਾਲ ਨਾ ਹੋਈ ਸੀਗੀ ਕਵਲ ਦੇ?
ਹਾਂ, ਸਹਿਮਤੀ ਨਾਲ ਹੀ। ਜੋ ਮੰਮੀ ਕਹਿਣ ਡੇ ਸੱਚ ਹੀ ਕਹਿਣ ਡੇ ਆ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਤੁਸੀਂ ਇਹ ਕੰਮ ਕਰਨ ਲੱਗਿਆ ਸੋਚਿਆ ਹੀ ਮਾੜਾ ਮੋਟਾ ਵੀ ਆਪਣੇ ਵੀ ਬੱਚੇ ਆ। ਮੰਮੀ, ਤੁਹਾਨੂੰ ਵੀ ਆਪਣੇ ਪੁੱਤ ਦਾ ਮਾਸਾ ਖਿਆਲ ਨਹੀਂ ਆਇਆ, ਧੀ ਦਾ ਹੀ ਸੋਚੀ ਗਏ ਤੁਸੀਂ।
ਖਿਆਲ ਹੀਗਾ ਮੈਨੂੰ, ਪੁੱਤ ਦਾ ਵੀ ਖਿਆਲ ਹੀ ਤੇ ਧੀ ਦਾ ਵੀ ਖਿਆਲ ਹੀਗਾ ਮੈਨੂੰ। ਹੋਰ ਦੱਸ ਤੇ ਕੀ ਕੀ ਆਨੀ ਤੂੰ ਮੈਨੂੰ?
ਹੱਦ ਹੀ ਹੋ ਗਈ ਤੁਹਾਡੇ ਵਾਲੀ। ਮੈਨੂੰ ਤੇ ਨਾ ਸੱਚੀ ਗੁੱਸਾ ਚੜ ਚੜ ਕੇ ਜਾਣ ਡਿਆ ਵਾ ਵੀ ਉਸ ਟਾਈਮ ਤੇ ਮੈਂ ਕਿੱਥੇ ਗਈ ਸੀ, ਮੇਰੇ ਤੋਂ ਚੋਰੀ ਤੁਸੀਂ ਇਹ ਕੰਮ ਕਰ ਕਿੱਦਾਂ ਲਿਆ?
ਹੋ ਗਿਆ ਜੀ ਹੁਣ, ਬਹੁਤਾ ਲੜਾਈ ਨਾ ਪਾ ਚੰਗਾ, ਬੈਠੀ ਰਹਿ ਮਨ ਚੁੱਪ ਕਰਕੇ।
ਤੁਹਾਡਾ ਨਹੀਂ ਇਹ ਕੰਜਰ ਕਲੇਸ਼ ਮੁੱਕਣਾ, ਤੁਸੀਂ ਤੇ ਆਪਣੇ ਰੋਣੇ ਰੋਈ ਜਾਣ ਡੇ ਜੇ। ਤੇ ਮੈਂ ਚੱਲੀ ਆਪਣੇ ਪੋਤੇ ਨੂੰ ਲੈ ਕੇ ਤੇ ਆਪਣੇ ਘਰ। ਚੱਲ ਆ ਪੁੱਤ ਚੱਲੀਏ।
ਨਾਨੀ, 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 ਨਾਨੀ।
ਆਵੇ ਪੁੱਤ, ਮੈਂ ਮਗਰੇ।
ਨਾਨੀ।
ਆਵੇ ਪੁੱਤ, ਆ ਗਈ, ਮੈਂ ਨਹੀਂ ਤੈਨੂੰ ਕਿਤੇ ਵੀ ਜਾਣ ਦਿੰਦੀ। ਭੈਣ ਜੀ, ਛੱਡ ਦੋ।
ਮੈਂ ਨਹੀਂ ਜੀ ਛੱਡਣਾ, ਮੈਂ ਮੁੰਡਾ ਆਪਣਾ ਲੈ ਕੇ ਜਾਣਾ ਜੇ। ਤੁਸੀਂ ਤੇ ਸਾਰਾ ਕੁਝ ਆਪਣੀ ਧੀ ਦੇ ਨਾਂ ਕਰਤਾ, ਮੇਰੇ ਪੋਤੇ ਨੂੰ ਕੀ ਇੱਥੇ ਮਿਲਿਆ?
ਸਭ ਕੁਝ ਮਿਲੂਗਾ ਤੇਰੇ ਪੋਤੇ ਨੂੰ। ਤੇਰਾ ਪੋਤਾ ਕੋਈ ਜ਼ਿਆਦਾ ਨਹੀਂਗਾ, ਮੇਰਾ ਵੀ ਦੋਤਾ ਵਾ।
ਜੇ ਦੋਤਾ ਸਮਝਦੀ ਨਾ, ਤੇ ਜਿਹੜੀ ਤੂੰ ਧੀ ਦੇ ਨਾਂ ਪੈਲੀ ਲਾਈ ਨਾ, ਤੇ ਤੂੰ ਦੋਤੇ ਦੇ ਨਾਂ ਲਾਉਣੀ ਸੀ। ਜਿੱਦਾਂ ਮੈਂ ਤੈਨੂੰ ਕਹਿਣ ਡਈ ਨਾ, ਮੇਰਾ ਪੋਤਾ ਵਾ ਤੇ ਮੈਂ ਆਪਣਾ ਹਿੱਸਾ ਜਿਹੜਾ ਵਾ ਨਾ, ਆਪਣੇ ਪੋਤੇ ਨੂੰ ਦਿੰਨੀ ਆ।
ਜਿੱਦਾਂ ਧੀ ਦੇ ਨਾਂ ਲੱਗ ਗਈ ਨਾ, ਉਦਾਂ ਹੀ ਇਹਦੇ ਨਾਂ ਲੱਗ ਜੂਗੀ।
ਮੰਮੀ, ਜਾ ਲੈਣ ਦੋ ਉਹਨੂੰ, ਕੋਈ ਗੱਲ ਨਹੀਂ, ਉਹਨਾਂ ਦਾ ਵਾ, ਉਹਨਾਂ ਦਾ ਹੀ ਰਹਿਣਾ ਵਾ।
ਨਹੀਂ, ਮੇਰੀ
ਪਰਮਜੀਤ, ਤੁਸੀਂ ਫੇਰ ਕਿਉਂ ਗਏ ਜੇ ਏਡੀ ਛੇਤੀ? ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਤੁਹਾਡੀ।
ਨਹੀਂ, ਨਾਲੇ ਉਹ ਬਿਮਾਰ ਮੰਜੀ ਤੇ ਪਈ ਆ, ਕੱਲ ਨੂੰ ਠਾਂ ਤਾਂ ਹੋ ਗਈ ਤੇ ਕੀ ਪਤਾ ਅਗਲੇ ਨੇ ਕਿਹੜੇ ਵੇਲੇ ਗੂਠਾ ਲਵਾ ਲੈਣਾ ਉਹਦਾ। ਕੋਈ ਭਰੋਸਾ ਵਾ ਵੀ ਇਹਦੇ ਨਾਲ ਪੈਲੀ ਹੋਊ?
ਜਿੰਨਾ ਚਿਰ ਮੈਂ ਬੈਠੀ ਨਾ, ਓਨਾ ਚਿਰ ਕੋਈ ਨਹੀਂ ਗੂਠਾ ਲਵਾਉਂਦਾ। ਇਹ ਭੁਲੇਖਾ ਤੂੰ ਕੱਢ ਕੇ ਤੇ ਫੇਰ ਜਾਵੀਂ ਇੱਥੋਂ।
ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਮੁੰਡਾ ਨਹੀਂ ਜੇ ਛੱਡ ਕੇ ਜਾਣਾ। ਮੈਂ ਲੈਣਾ ਇਹ ਤਾਂ ਲੈ ਕੇ ਜਾਣਾ।
ਮੁੰਡਾ ਮੈਂ ਵੀ ਨਹੀਂ ਦੇਣਾ।